ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਆਪਣੇ ਨਗਰ ਕੀਰਤਨ ਸਾਹਿਬ ਤੇ ਕੁਛ ਕੱਲ੍ਹ ਤਿਆਰੀ ਹੋ ਗਈ ਸੀਗੀ, ਕਰੀ ਜਾਂਦੇ ਸੀਗੇ ਹਲਵਾਈ ਆ ਕੇ। ਗੰਢਾ ਟੋਟਾ ਆਪਦਾ ਉਹਨਾਂ ਨੇ ਸਾਰਾ ਚੀਰ ਲਿਆ ਸੀ, ਜੋ ਵੀ ਆਲੂ ਸੀ ਜਿਵੇਂ ਚੀਰਨ ਵਾਲੇ, ਪਾਲਕ, ਤੇ ਥੋੜ੍ਹੀ ਬਹੁਤੀ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਤਿਆਰੀ ਕਰ ਲਈ ਸੀ ਤੇ ਅੱਜ ਹੋਈ ਜਾਂਦੀ ਹੈਗੀ ਹੈ। ਤੇ ਹੁਣ ਗੁਰੂ ਸਾਹਿਬ ਦਾ ਸਰੂਪ ਨਗਰ ਕੀਰਤਨ ਸਾਹਿਬ ਚੱਲ ਪਿਆ ਹੈ ਗੁਰਦੁਆਰਾ ਸਾਹਿਬ ਤੋਂ, ਅੱਧੇ ਘੰਟੇ ਦੇ ਵਿੱਚ ਇੱਥੇ ਆ ਜਾਊਗਾ। ਤੇ ਬਾਕੀ ਫਿਰ ਆਪਾਂ ਤੁਹਾਨੂੰ ਕਰਾਉਣੇ ਹੈਗੇ ਆ ਦਰਸ਼ਨ ਦਿਦਾਰੇ।
ਤੇਰੀ ਆਦਤ ਹੈ।
ਚੱਲੀ ਜਾਂਦੀ ਤਿਆਰੀ ਸਾਹਿਬ ਸਿੰਘ ਲੰਗਰ ਦੀ, ਹੈ ਨਾ ਬੰਦ?
ਪਾਰਾ ਨਾ ਵਧਾਈ। ਬਲੱਡ ਬਹੁਤ ਵਧਿਆ ਹੋਇਆ ਮੇਰਾ ਅੱਜ। ਤੈਨੂੰ ਬੰਦੇ ਦਿੱਤੇ ਆ, ਬੰਦਿਆਂ ਤੋਂ ਕੰਮ ਕਰਾ ਤੂੰ ਮੈਨੂੰ। ਮੈਂ ਤੇ ਦੱਸਣਾ ਤੈਨੂੰ। ਭੁੱਲ ਕੇ ਕਿੱਧਰ ਗਏ?
ਬਾਹਲੀ ਛੇਤੀ ਬੀਪੀ ਵਧਾ ਲੈਂਦਾ ਚਾਚਾ। ਤਾਂ ਪੀ ਲੈਂਦੇ ਡੋਗੀ ਨੂੰ ਦੁੱਧੂ। ਦੁੱਧੂ ਪਿਆਉਣਾ ਹੈ ਬਈ ਸਾਹਿਬ ਸਿੰਘ ਡੋਗੀ ਨੂੰ। ਇੱਕ ਡੋਗੀ ਪੀ ਗਿਆ, ਇੱਕ ਇੱਧਰ ਫਿਰਦਾ ਉਹ ਪੀ ਗਿਆ, ਆਹ ਪੀ ਜਾਂਦਾ ਹਨਾ, ਉਹ ਵੀ ਪੀ ਗਿਆ ਪੁੱਤ, ਸਾਰੇ ਪੀ ਗਏ ਡੋਗੀ। ਦੁੱਧ ਪਾਉਣ ਆਇਆ ਸੀ ਸਾਹਿਬ ਤੂੰ ਡੋਗੀ ਨੂੰ, ਹਨਾ? ਕੀ ਪਾਉਣ ਆਇਆ ਸੀ ਡੋਗੀ ਨੂੰ? ਹੂੰ ਦੱਸ ਕੀ ਪਾਉਣ ਆਇਆ ਸੀ ਡੋਗੀ ਨੂੰ? ਹੂੰ ਆ ਲੈ ਜੱਗ ਲੈ ਕੇ ਚੱਲੀਏ ਘਰੇ ਫਿਰ। ਚਲੋ ਜੱਗ ਲੈ ਕੇ ਚਲੋ। ਪੀ ਲਈ ਕੇ ਡੋਗੀ ਨੇ। ਚਲੋ ਬਈ ਬਾਏ ਬਾਏ ਕਰਦੇ ਡੋਗੀ ਨੂੰ।
ਟੱਕਰ ਤੇ ਰੋਕੀ ਉਹਨੇ ਤੱਕੜੀ ਤੇ ਗਿਆਰਾਂ ਕਿਲੋ ਨਿਕਲੀ ਮਿੱਟੀ।
ਬਈ ਫਾਇਦੇ ਸੰਗਤ ਹੈ ਪੁੱਤ, ਆਉਣਗੇ ਬਾਬਾ ਜੀ, ਵੇਖਣੇ ਨਹੀਂਗੇ, ਸੰਗਤ ਆਊਗੀ ਪੁੱਤ। ਹੂੰ ਘਰੇ ਜਾਣਾ, ਚੱਲ ਫਿਰ ਘਰੇ ਇੱਕ ਵਾਰ। ਹਾਂਜੀ, ਸਾਹਿਬ ਸਿੰਘ ਵੀ ਹੋ ਗਿਆ ਤਿਆਰ ਅੱਜ, ਠੀਕ ਠਾਕ ਆ ਹੁਣ ਬਿਲਕੁਲ। ਪੁੱਤ ਮੂੰਹ ਚੋਂ ਕੱਢ ਉਂਗਲ। ਸੋਹਣਾ ਪਟਕਾ ਬੰਨ ਲਿਆ ਸਾਹਿਬ ਨੇ, ਹਨਾ? ਸੋਹਣੇ ਸੋਹਣੇ ਕੱਪੜੇ ਪਾ ਲਏ। ਕਿੱਥੇ ਚੱਲਿਆ? ਪੀਣ ਤੇ ਨਹੀਂ ਪੁੱਤ, ਬਾਬਾ ਜੀ ਆਉਣਗੇ। ਬਾਬਾ ਜੀ ਦੇ ਦਰਸ਼ਨ ਕਰਨੇ ਨਹੀਂ ਤੂੰ? ਹੈਂ, ਬਾਬਾ ਜੀ ਆਉਂਦੇ ਆ, ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ ਆਪਾਂ, ਹਨਾ? ਸੰਗਤ ਦੇ ਦਰਸ਼ਨ ਕਰਾਂਗੇ, ਠੀਕ ਹੈ? ਤੂੰ ਤਾਂ ਪਹਿਲੀ ਵਾਰ ਵੇਖਣਾ ਬਾਬਾ ਜੀ ਨੂੰ। ਨਗਰ ਕੀਰਤਨ ਆਉਂਦੇ ਆ ਮੰਮਾ, ਇੱਥੇ ਆਉਂਦੇ ਆ ਜੀ, ਆਉਂਦੇ। ਚੱਲਦੇ ਆ ਫਿਰ, ਚੱਲਦੇ ਆ ਘਰ। ਹੋ ਹੋਵੇ ਹੋਵੇ ਆਉਂਦੇ। ਉਹ ਠੀਕ ਹੈ ਸੋਹਣੇ। ਨਾ ਪੁੱਤ, ਕੀ ਗੱਲ ਹੋ ਗਈ? ਲਓ ਜੀ ਸੰਗਤ ਜੀ, ਕਰੋ ਦਰਸ਼ਨ, ਗੁਰੂ ਸਾਹਿਬ ਪਹੁੰਚ ਚੁੱਕੇ ਹੈ। ਸੰਗਤ ਵੀ ਬਹੁਤ, ਕਿੰਨਾ ਸੋਹਣਾ ਨਗਰ ਕੀਰਤਨ ਸਾਹਿਬ ਸਜਾਇਆ। ਨਹੀਂ ਪੁੱਤ, ਹੋਵੇ ਉਧਰੋਂ ਡਰੀ ਜਾਂਦਾ। ਉਹ ਨਹੀਂ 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 ਨਹੀਂ, ਕੁਛ ਨਹੀਂ ਪੁੱਤ, ਨਹੀਂ।
ਅਤੇ ਆਪਣਾ ਮਨ ਕਰਕੇ ਆਪਣਾ ਧਿਆਨ ਤੇ ਇਸ ਪੜਾਅ ਤੇ ਆਪਾਂ ਇੱਕ ਕਵਿਤਾ ਰੱਖੀ ਹੈ, ਵਡਿਆਈਆਂ ਕਰਨੀ ਤਾਂ ਕਰਕੇ ਗੁਰਮੁਖੋ ਨਾਲ ਧੰਨ ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦੇ ਅੱਜ ਜੀਵਨ ਦਾ ਪਰ ਸਾਡੇ ਅਸੀਂ ਗੱਲਾਂ ਕਰਨੀਆਂ ਕੱਲੇ ਆਪਣੇ ਨਹੀਂ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬਿਰਾਜੇ ਹੈ, ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦਾ ਪ੍ਰਚਾਰ ਕਰਨਾ। ਸੋ ਮੈਂ ਪਹਿਲਾਂ ਮੇਰੇ ਨਾਲ ਪਟਨਾ ਸਾਹਿਬ ਦੀ ਪਾਵਨ ਧਰਤੀ ਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਫਰੀਦ ਗੋਬਿੰਦ ਰਾਏ ਨੇ। ਧਰਮਾ ਘਰ ਤੋਂ ਤੱਕ। ਚਲੋ ਵੀ ਚਲੋ।